ਥਾਣਾ ਕਾਠਗੜ੍ਹ ਦੇ ਇੰਸਪੈਕਟਰ ਪੂਰਨ ਸਿੰਘ ਜਦੋਂ ਜੰਡੀ ਬੱਸ ਸਟੈਂਡ ਤੇ ਮੌਜੂਦ ਸੀ ਤਾਂ ਉਹਨਾਂ ਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਧਰਮਪਾਲ ਪੁੱਤਰ ਭਗਤ ਰਾਮ ਵਾਸੀ ਪਿੰਡ ਨੰਗਲ, ਥਾਣਾ ਕਾਠਗੜ੍ਹ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੇ ਆਪਣੇ ਘਰ ਦੇ ਸਾਹਮਣੇ, ਜਾਣੀ ਕਿ ਜਿਹੜਾ ਉਹਦਾ ਘਰ ਸੀਗਾ, ਘਰ ਦੇ ਸਾਹਮਣੇ ਖਾਲੀ ਪਈ ਜਗ੍ਹਾ ਦੇ ਵਿੱਚ ਇੱਕ ਖੰਡਰ ਬਣਿਆ ਆ। ਮਤਲਬ ਜਿਹੜੀ ਉਹ ਜਗ੍ਹਾ ਹੈਗੀ ਆ, ਉਹ ਜਿਹੜਾ ਘਰ ਹੈਗਾ ਉਹਦੇ ਸਾਹਮਣੇ ਹੈਗਾ, ਉਹ ਇੱਕ ਖੰਡਰ ਜਿਹੜੀ ਆ ਜਗ੍ਹਾ ਬਣੀ ਹੋਈ ਆ ਤੇ ਖੰਡਰ ਵਿੱਚ ਜਿਸ ਦੀ ਛੱਤ ਵੀ ਨਹੀਂ ਹੈਗੀ। ਜਿਹੜੀ ਮੁਖਬਰ ਨੇ ਇਤਲਾਹ ਦਿੱਤੀ ਪੁਲਿਸ ਨੂੰ ਕਿ ਉਹਦੀ ਛੱਤ ਵੀ ਨਹੀਂ ਹੈਗੀ, ਉਸ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਪੋਸਤ ਦੇ ਬੂਟੇ ਲਾਏ ਹੋਏ ਨੇ ਤੇ ਉਸ ਦੀ ਦੇਖ ਰੇਖ ਉਹ ਖੁਦ ਕਰਦਾ ਆ। ਫਿਰ ਕੀ ਸੀ, ਫਿਰ ਪੁਲਿਸ ਹਰਕਤ ਵਿੱਚ ਆਈ ਤੇ ਜਦੋਂ ਰੇਡ ਕੀਤੀ ਤਾਂ ਧਰਮਪਾਲ ਵਾਸੀ ਨੱਥਾ ਨੰਗਲ, ਥਾਣਾ ਕਾਠਗੜ੍ਹ ਨੂੰ ਪੁਲਿਸ ਨੇ ਪੰਜ ਕਿਲੋ ਨੌ ਸੌ ਗ੍ਰਾਮ, ਜਾਣੀ ਕਿ ਜਿਹੜੇ ਪੰਜ ਕਿਲੋ ਨੌ ਸੌ ਗ੍ਰਾਮ ਸੀਗੇ ਪੋਸਤ ਦੇ ਜਿਹੜੇ ਬੂਟੇ ਸੀ, ਬੂਟਿਆਂ ਸਮੇਤ ਕਾਬੂ ਕਰ ਲਿਆ ਤੇ ਅਗਲੀ ਕਾਰਵਾਈ ਹੁਣ ਉਸ ਦੇ ਉੱਪਰ ਸ਼ੁਰੂ ਕਰ ਦਿੱਤੀ ਹੈ ਤਾਂ ਜੋ ਪਤਾ ਲੱਗ ਸਕੇ ਕਿ ਇਹ ਜਿਹੜੇ ਬੂਟੇ ਬੀਜਦੇ ਆ, ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਆ, ਇਹਨਾਂ ਦਾ ਅੱਗੇ ਜਾ ਕੇ ਕੀ ਕਰਦੇ ਹੈਗੇ ਆ। ਇਹ ਹੁਣ ਸਾਰੀ ਜਾਣਕਾਰੀ ਜਿਹੜੀ ਆ ਪੁਲਿਸ ਜਿਹੜੀ ਆ ਉਸ ਤੋਂ ਲਏਗੀ। ਤੁਸੀਂ ਦੇਖਦੇ ਰਹੋ Nawanshahr Doaba YouTube channel ਤੇ ਵੀਡੀਓ ਨੂੰ ਚੱਲਦੇ ਹੀ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ।
ਇੱਕ ਮਿੰਟ। ਹਾਂ ਸਰ, ਇੱਕ ਤੁਸੀਂ ਪਰਚਾ ਰਜਿਸਟਰਡ ਕੀਤਾ ਕੋਈ ਅਹ, ਅਹ, ਆਪਣੇ ਡੋਡੇ ਬੀਜਿਓ ਸੀ, ਉਹਦੇ ਬਾਰੇ ਕੋਈ ਜਾਣਕਾਰੀ ਦਿਓ ਸਰ, ਕੀ ਹੈ ਜੀ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਨਵਾਂਸ਼ਹਿਰ ਦੀ ਅਗਵਾਈ ਦੇ ਵਿੱਚ ਨਸ਼ੇ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ। ਕੱਲ੍ਹ ਮਿਤੀ ਬਾਰਾਂ ਤਿੰਨ ਵੀਹ ਸੌ ਪੱਚੀ ਨੂੰ ਸਾਨੂੰ ਇੱਕ ਗੁਪਤ ਇਤਲਾਹ ਮਿਲੀ ਕਿ ਪਿੰਡ ਨੱਥਾ ਨੰਗਲ ਧਰਮਪਾਲ ਪੁੱਤਰ ਭਗਤ ਰਾਮ ਨੇ ਆਪਣੇ ਹੀ ਇੱਕ ਖੰਡਰ ਜਿਹੇ ਮਕਾਨ ਸੀਗਾ ਜਿਹਦੀ ਛੱਤ ਨਹੀਂ ਸੀਗੀ, ਉਹਦੇ ਵਿੱਚ ਪੋਸਤ ਦੇ ਬੂਟੇ ਬੀਜੇ ਹੋਏ ਸੀਗੇ। ਫਿਰ ਜਦੋਂ ਮੈਂ ਜੰਡੀ ਮੋੜ ਤੇ ਅ, ਗਸ਼ਤ ਲਈ ਸੀਗਾ, ਇਤਲਾਹ ਮਿਲਣ ਤੇ ਅਸੀਂ ਜਾ ਕੇ ਉੱਥੇ ਰੇਡ ਕੀਤੀ ਤੇ ਉੱਥੇ ਇੱਕ ਮੋਨਾ ਵਿਅਕਤੀ ਮਿਲਿਆ, ਜਿਸ ਨੂੰ ਨਾਮ ਪਤਾ ਪੁੱਛਿਆ, ਜਿਸ ਦਾ ਨੇ ਆਪਣਾ ਨਾਮ ਧਰਮਪਾਲ ਪੁੱਤਰ ਭਗਤ ਰਾਮ ਦੱਸਿਆ, ਜਿਸ ਨੇ ਆਪਣੇ ਪਲਾਟ ਦੇ ਵਿੱਚ ਇੱਕ ਮਕਾਨ ਸੀ ਜਿਹਦੀ ਛੱਤ ਡਿੱਗੀ ਹੋਈ ਸੀ, ਉਹਦੇ ਵਿੱਚ ਡੋਡਿਆਂ ਦੀ ਕਾਸ਼ਤ ਕੀਤੀ ਹੋਈ ਸੀ।
ਇਹ ਸਰ ਇਹ ਸਰ ਕਿੰਨੀ ਕੀ ਜਗ੍ਹਾ ਸੀ, ਕਿੰਨੇ ਕੁ ਉਹਦੇ ਕਿੰਨੇ ਡੋਡੇ ਉੱਤੋਂ ਜਿਹੜੇ ਤੁਸੀਂ ਉਹ ਬਰਾਮਦ ਕੀਤੇ?
ਡੋਡੇ ਸਰ, ਉੱਥੇ ਇਹਨੇ ਬੂਟੇ ਬੀਜੇ ਹੋਏ ਸੀ ਅੰਦਰ, ਜਿਹਦਾ ਅਸੀਂ ਵਜ਼ਨ ਕੀਤਾ, ਪੰਜ ਕਿਲੋ ਹਰੇ ਬੂਟੇ ਸੀਗੇ, ਪੰਜ ਕਿਲੋ ਤੇ ਨੌ ਸੌ ਗ੍ਰਾਮ ਉਹਦਾ ਵਜ਼ਨ ਹੋਇਆ ਜੀ।
ਇਹ ਜਿਹੜਾ ਅਹ, ਫੜਿਆ ਤੁਸੀਂ ਆਰੋਪੀ, ਇਹਦੇ ਤੇ ਕੋਈ ਅੱਗੇ ਵੀ ਮੁਕੱਦਮੇ ਦਰਜ ਹੈ ਜਾਂ ਇਹ ਕੋਈ ਪਹਿਲਾਂ ਹੀ ਹੈ ਜੀ?
ਹਾਂਜੀ, ਇਸ ਤੋਂ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਨੇ ਤੇ ਇਸ ਨੂੰ ਤੇ ਪਰਚਾ ਦਰਜ ਕੀਤਾ ਗਿਆ ਤੇ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ।
ਕੀ ਲੱਗਦਾ ਇਹ ਬੂਟੇ ਜਦ ਬੀਜੇ ਸੀ, ਇਹ ਖੁਦ ਖਾਂਦਾ ਸੀਗਾ ਜਾਂ ਕਿਤੇ ਵੇਚਦਾ ਸੀਗਾ?
ਇਹਦੇ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ ਵੀ ਇਹ ਖਾਂਦਾ ਵੀ ਆ, ਵੀ ਪਹਿਲਾਂ ਇਹ ਤੋਂ ਪਰਚੇ ਖਾਣ ਦੇ ਤੇ ਵੇਚਣ ਦੇ ਵੀ ਹੈਗੇ ਆ, ਖਾਂਦਾ ਵੀ ਹੈਗਾ।